ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ kirancookingandstiching ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਪਹਿਲਾਂ ਆਪਣੇ AC ਦੇ ਨਾ ਕਵਰ ਦੀ ਕਟਿੰਗ ਦੀ ਤੁਹਾਨੂੰ ਵੀਡੀਓ ਦਿਖਾਈ ਸੀ, ਤੁਸੀਂ ਬਹੁਤ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਇਸੇ ਤਰੀਕੇ ਨਾਲ ਸਪੋਰਟ ਕਰਦੇ ਰਹੋ ਹਰ ਇੱਕ ਤਰ੍ਹਾਂ ਦੀ, ਜਿੱਦਾਂ ਕਿ ਹੁਣ ਆਪਾਂ AC ਦੇ ਕਵਰ ਦੀ ਸਿਲਾਈ ਤੁਹਾਨੂੰ ਦਿਖਾਵਾਂਗੇ। ਉਸ ਤੋਂ ਬਾਅਦ ਮੇਰੀਆਂ ਭੈਣਾਂ ਮੇਰੇ ਨਾਲ ਲੜ ਰਹੀਆਂ ਨੇ ਹਨਾ, ਕਿਉਂਕਿ ਮੈਂ ਸੂਟਾਂ ਦੀ ਕਟਿੰਗ ਦੀ ਵੀਡੀਓ ਤਾਂ ਬਣਾਤੀ ਸੀ ਪਰ stiching ਦੀ ਨਹੀਂ ਹਜੇ ਤੱਕ ਬਣਾਈ, ਕਿਉਂਕਿ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਵੀ ਮੈਂ ਇੱਕ ਤਾਂ ਥੋੜੀ ਜਿਹੀ ਕੰਮਾਂ ਕਾਰਾਂ 'ਚ ਹਨਾ ਥੱਕ ਜਾਂਦੀ ਹਾਂ, ਫਿਰ ਟਾਈਮ ਨਹੀਂ ਮਿਲਦਾ ਹੈਗਾ। ਤੇ ਹੁਣ ਮੈਂ ਤੁਹਾਨੂੰ ਨਾ ਜਿੰਨਾ ਕੁ ਹੋਇਆ ਕਰੂ ਜ਼ਰੂਰ ਵੀਡੀਓ ਅਪਲੋਡ ਕਰਿਆ ਕਰੂੰਗੀ। ਤੇ ਇਸ ਤੋਂ ਬਾਅਦ AC ਦੇ ਕਵਰ ਤੋਂ ਬਾਅਦ ਆਪਾਂ ਜਿਹੜੇ ਆਪਣੇ ਪੱਖੇ ਨੇ ਹਨਾ, ਦੇਖੋ ਹੁਣ ਆਪਾਂ ਸਾਰਿਆਂ ਨੇ ਬੰਦ ਕਰਤੇ ਪੱਖੇ, ਬਹੁਤ ਧੂੜ ਮਿੱਟੀ ਦੇ ਨਾਲ ਹਨਾ ਉਹ ਭਰ ਜਾਂਦੇ ਨੇ। ਪੁਰਾਣੇ ਕੱਪੜੇ, ਦੁਪੱਟੇ ਜੋ ਵੀ ਤੁਹਾਡੇ ਕੋਲੇ ਹੈਗੇ ਨੇ ਹਨਾ, ਜਾਂ ਚਾਦਰਾਂ ਵਗੈਰਾ, ਉਹ ਤੋਂ ਤੁਸੀਂ ਹਨਾ ਸਾਰੇ ਪੱਖਿਆਂ ਦੇ ਕਵਰ ਕਿਵੇਂ ਬਣਾ ਸਕਦੇ ਹੋ ਬਿਲਕੁਲ ਈਜੀ ਤਰੀਕੇ ਦੇ ਨਾਲ ਤੁਹਾਨੂੰ ਦਿਖਾਉਂਗੀ ਮੈਂ। ਉਹ ਵੀਡੀਓ ਮੈਂ ਕੱਲ ਨੂੰ ਅਪਲੋਡ ਕਰੂੰਗੀ। ਅੱਜ ਆਪਾਂ ਤੁਹਾਨੂੰ AC ਦੀ ਸਿਲਾਈ ਦੀ ਹਨਾ, ਜਿਹੜਾ ਆਪਾਂ ਕਵਰ ਉਦਣ ਕੱਟਿਆ ਸੀ, ਇਹਦੀ ਆਪਾਂ ਨੇ ਸਿਲਾਈ ਕਿਵੇਂ ਕਰਨੀ ਹੈ। ਦੇਖੋ ਆਪਣੇ ਕਟਿੰਗ ਤੁਹਾਨੂੰ ਸਾਰੀ ਦੱਸਤੀ ਸੀਗੀ। ਇਹ ਰਾਉਂਡ ਸ਼ੇਪ ਦੇ ਵਿੱਚ ਦੇਖੋ ਆਪਾਂ ਨੇ ਮਿਣ ਕੇ ਉਵੇਂ ਜਿਵੇਂ ਕੱਟ ਲਿਆ ਸੀ। ਹੁਣ ਜਿਹੜੀ ਆਪਾਂ ਨੇ ਸਿਲਾਈ ਕਰਨੀ ਹੈ, ਉਹ ਜਿਹੜਾ ਇਹ ਚੀਜ਼ ਆਪਣੇ ਕੱਟੀ ਸੀ ਮਿਣ ਕੇ ਹਨਾ, ਲੰਬਾਈ ਚੌੜਾਈ ਵਾਲੀ, ਇਹਦਾ ਜਿਹੜਾ ਇੱਕ ਕੋਨਾ ਹੈ ਇਧਰੋਂ, ਇਹਦਾ ਇੱਕ ਕੋਨਾ, ਜਿਹੜਾ ਗੁਲਾਈ ਵਾਲਾ ਹੈਗਾ ਉਹਨੂੰ ਸਾਈਡ ਤੇ ਰੱਖਣਾ ਇਸ ਤਰੀਕੇ ਦੇ ਨਾਲ, ਤੇ ਇਹਨੂੰ ਆਪਾਂ ਰੱਖਾਂਗੇ ਇਸ ਤਰੀਕੇ ਦੇ ਨਾਲ। ਹਾਂਜੀ, ਹੁਣ ਜਿਹੜਾ ਆਪਣੇ ਇਹ ਕੱਪੜਾ ਸੀਗਾ ਇਹਨੂੰ ਆਪਾਂ ਇਸ ਤਰੀਕੇ ਨਾਲ ਦੂਹਰਾ ਕਰ ਲੈਣਾ। ਫਿਰ ਇੱਥੋਂ ਆਪਾਂ ਨੇ ਲਾ ਲਾਂਗੇ ਥੋੜਾ ਜਿਹਾ ਕੱਟ, ਕਿਉਂਕਿ ਜਿਹੜੀ ਆਪਾਂ ਨੇ ਇਹ ਚੀਜ਼ ਜੜਨੀ ਹੈ ਇਹ ਆਪਾਂ ਬਿਲਕੁਲ ਵਿਚਾਲੋਂ ਜੜਨੀ ਸ਼ੁਰੂ ਕਰਾਂਗੇ ਤਾਂ ਕਿ ਆਪਣੀ ਹਨਾ ਇਕਸਾਰ ਜੜੀ ਜਾਵੇ। ਜਿਹੜਾ ਆਪਣਾ ਇਹ ਵਾਲਾ ਕੱਪੜਾ ਹੈਗਾ ਸਾਈਡਾਂ ਵਾਲਾ, ਇਹਨੂੰ ਵੀ ਆਪਾਂ ਕੀ ਕਰਾਂਗੇ ਇਸ ਤਰੀਕੇ ਨਾਲ ਕਰਕੇ ਇਹਦੇ ਵੀ ਆਪਾਂ ਇੱਥੇ ਕਟਿੰਗ ਕਰ ਲਾਂਗੇ। ਹੁਣ ਆਪਾਂ ਇਹਦੀ ਕਰਾਂਗੇ ਸਿਲਾਈ। ਸਿਲਾਈ ਆਪਾਂ ਕਿਸ ਤਰੀਕੇ ਨਾਲ ਕਰਾਂਗੇ, ਜਿਹੜੀ ਕਟਿੰਗ ਹੈਗੀ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਦੋਨਾਂ ਨੂੰ ਇਸ ਤਰੀਕੇ ਨਾਲ ਬਰਾਬਰ ਹਨਾ ਕਰ ਲਾਂਗੇ। ਤੇ ਆਓ ਆਪਾਂ ਕਰਦੇ ਹਾਂ ਸ਼ੁਰੂ। ਜਿਹੜੇ ਆਪਣੇ ਕੱਟ ਲਗਾਏ ਨੇ ਬਿਲਕੁਲ ਉਹ ਇੱਕ ਦੂਜੇ ਦੇ ਉੱਪਰ ਰੱਖਣੇ ਆ, ਬਸ 1-1 ਇੰਚ ਦੀ ਹੈ ਨਾ, ਮਤਲਬ ਕਿ ਉਂਗਲ ਦੀ ਤੁਸੀਂ ਸਿਲਾਈ ਜਿੱਦਾਂ ਭਰਨੀ ਹੈ ਉਦਾਂ ਭਰ ਲਿਓ। ਜਿਹੜੇ ਜਿਹੜੇ ਭੈਣਾਂ ਨੂੰ ਆਉਂਦੀ ਹੈ ਸਿਲਾਈ ਉਹ ਤਾਂ ਕਰ ਲੈਣਗੇ, ਜਿਨ੍ਹਾਂ ਨੂੰ ਨਹੀਂ ਆਉਂਦੀ ਪਹਿਲੀ ਵਾਰੀ ਕਰ ਰਹੀਆਂ ਨੇ ਉਹ ਵੀ ਤੁਸੀਂ ਨਾ ਬਸ ਇੱਕ ਮਤਲਬ ਕਿ ਉਂਗਲ ਦੀ ਸਿਲਾਈ ਤੁਸੀਂ ਰੱਖ ਲੈਣੀ ਹੈ। ਤੇ ਮੇਰਾ ਧਾਗਾ ਵੀ ਮਸ਼ੀਨ ਦੇ ਵਿੱਚੋਂ ਨਿਕਲ ਗਿਆ। ਹਾਂਜੀ, ਹੁਣ ਆਪਣਾ ਜਿਹੜਾ ਨੀਚੇ ਵਾਲੀ ਸਾਈਡ ਆਪਾਂ ਇਸ ਤਰੀਕੇ ਨਾਲ ਉਹਨੂੰ ਸਿਲਾਈ ਪੂਰੀ ਲਗਾ ਲਾਂਗੇ। ਇਸ ਜਗ੍ਹਾ ਤੇ ਜਦੋਂ ਆਪਾਂ ਆ ਕੇ ਇਹਨੂੰ ਖੜਾ ਲਾਂਗੇ ਫਿਰ ਆਪਾਂ ਇਹਨੂੰ ਘੁਮਾ ਦਾਂਗੇ। ਇਹਨੂੰ ਨਾ ਨੀਚੋਂ ਥੋੜਾ ਜਿਹਾ ਰਾਉਂਡ ਸ਼ੇਪ ਦੇ ਵਿੱਚ ਇਹ ਜੜਿਆ ਜਾਊਗਾ, ਫੇਰ ਹੀ ਜਿਹੜੀ ਆਪਣੀ AC ਦੀ ਹੈ ਨਾ ਗੁਲਾਈ ਹੈ ਕਵਰ ਦੀ ਉਹ ਬਣੂਗੀ। ਹਾਂਜੀ, ਪਹਿਲਾਂ ਆਪਾਂ ਇਲਾਸਟਿਕ ਨੂੰ ਇਸ ਤਰੀਕੇ ਨਾਲ ਹਨਾ ਬੰਦ ਲਗਾ ਲਾਂਗੇ, ਰਾਉਂਡ ਸ਼ੇਪ ਦੇ ਵਿੱਚ ਗੋਲ ਕਰ ਲਾਂਗੇ। ਮੈਂ ਤੁਹਾਨੂੰ ਦਿਖਾਉਣੀ। ਦੇਖੋ ਹੁਣ ਆਪਾਂ ਇਲਾਸਟਿਕ ਨੂੰ ਇਸ ਤਰੀਕੇ ਨਾਲ ਬੰਦ ਲਾ ਲੈਣਾ। ਤੇ ਜਿਹੜੀ ਮੇਰੇ ਭੈਣਾਂ ਨੂੰ ਪਾਉਣੀ ਆਉਂਦੀ ਹੈ ਨਾ ਇਲਾਸਟਿਕ ਉਹ ਤਾਂ ਠੀਕ ਹੈਗੀ, ਜਿਹੜੇ ਨੂੰ ਨਹੀਂ ਪਾਉਣੀ ਆਉਂਦੀ ਹੈ ਨਾ ਉਹ ਪਹਿਲਾਂ ਥੋੜਾ ਜਿਹਾ ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡ ਕਰ ਲੈਣਾ।
ਫਿਰ ਆਪਾਂ ਇਲਾਸਟਿਕ ਨੂੰ ਹਨਾ, ਜਿਵੇਂ ਆਪਾਂ ਨੇਫਾ ਮੋੜਦੇ ਹੁੰਨੇ ਆ, ਬਸ ਬਿਲਕੁਲ ਉਸੇ ਤਰੀਕੇ ਦੇ ਨਾਲ ਆਪਾਂ ਇਲਾਸਟਿਕ ਇਹਦੇ ਵਿੱਚ ਪਾ ਲਾਂਗੇ। ਥੋੜਾ ਜਿਹਾ ਮੈਥੋਂ ਇਹ ਖੁੱਲਾ ਬਣ ਗਿਆ ਸੀਗਾ, ਤੁਸੀਂ ਐਨ ਮਿਣ ਮਿਣ ਕੇ ਨਾ ਬਰਾਬਰ ਬਰਾਬਰ ਦਾ ਹੀ ਰੱਖਿਓ, ਫਿਰ ਖੁੱਲਾ ਸੋਹਣਾ ਜਿਹਾ ਨਹੀਂ ਲੱਗਦਾ। ਹੁਣ ਮੈਂ ਤੁਹਾਨੂੰ ਪੂਰਾ ਕੰਪਲੀਟ ਕਰਕੇ ਇਸ ਨੂੰ ਉਹਦੇ ਉੱਪਰ ਚੜਾ ਕੇ ਦਿਖਾਉਂਗੀ ਆਪਣੇ AC ਤੇ। ਤੁਸੀਂ ਜ਼ਰੂਰ ਬਣਾਇਓ ਤੇ ਫਿਰ ਮੈਨੂੰ ਦੱਸਿਓ ਵੀ ਤੁਹਾਡਾ ਕਿਵੇਂ ਬਣਿਆ। ਤੇ ਜਿਹੜਾ ਦੂਸਰਾ ਮੈਂ ਤੁਹਾਨੂੰ ਇਹ ਦਿਖਾਇਆ, ਇਹਦਾ ਵੀ ਕਮੈਂਟ ਬਾਕਸ ਦੇ ਵਿੱਚ ਮੈਨੂੰ ਦੱਸਿਓ ਵੀ ਕਿਹਨੂੰ ਕਿਹਨੂੰ ਚਾਹੀਦਾ ਬਣਾ ਕੇ, ਹਨਾ, ਮੈਂ ਉਹੋ ਜਿਹਾ ਬਣਾ ਕੇ ਵੀ ਦਿਖਾ ਦੂੰਗੀ। ਤੇ ਹੁਣ ਆਪਾਂ ਇਹਨੂੰ ਇਲਾਸਟਿਕ ਪਾ ਦਿੰਦੇ। ਹੁਣ ਆਪਾਂ ਨੇ ਬਣਾ ਕੇ ਇਹ AC ਦੇ ਉੱਪਰ ਚੜਾਤਾ ਹੈਗਾ। ਤੁਸੀਂ ਹਨਾ ਇਹਨੂੰ ਲੂਜ਼ ਵੀ ਰੱਖ ਸਕਦੇ ਹੋ, ਟਾਈਟ ਹੋਰ ਰੱਖਣਾ ਨਾ, ਹੋਰ ਟਾਈਟ ਰੱਖ ਲਓ। ਦੇਖੋ, ਥੋੜਾ ਜਿਹਾ ਮਿਣ ਕੇ ਰੱਖ ਲਓ ਤਾਂ ਜ਼ਿਆਦਾ ਟਾਈਟ ਵੀ ਹੋ ਜਾਊਗਾ ਹਨਾ। ਹੁਣ ਆਪਾਂ ਇਹਦੇ ਉੱਪਰ ਜਿਹੜਾ ਬਣਾਇਆ ਉਹ ਚੜਾਤਾ। ਹੁਣ ਜਿਹੜਾ ਮੈਂ ਤੁਹਾਨੂੰ ਕਿਹਾ ਸੀ ਵੀ ਆਪਾਂ ਡਿਜ਼ਾਈਨ ਵਾਲਾ ਨਾ ਅਗਲਾ ਬਣਾਉਣਾ ਹੈ, ਤਾਂ ਤੁਸੀਂ ਇਹਨੂੰ ਵੀ ਇਹਦੇ ਉੱਪਰ ਐ ਚੜਾ ਸਕਦੇ ਹੋ। ਹਾਂਜੀ, ਹੁਣ ਇਹ ਆਪਾਂ ਉੱਪਰ ਡਿਜ਼ਾਈਨ ਵਾਲਾ ਚੜਾ ਦਾਂਗੇ। ਜਿਹੜਾ ਡਿਜ਼ਾਈਨ ਵਾਲਾ, ਇਹ ਬਿਲਕੁਲ ਸਿੰਪਲ ਨੇ ਹਨਾ, ਕੋਈ ਉਹ ਨਹੀਂ ਹੈਗਾ। ਦੇਖੋ, ਇਹਦੇ ਵਿੱਚ ਹੁਣ ਧੂੜ ਮਿੱਟੀ ਕੁਝ ਨਹੀਂ ਪੈਂਦਾ, ਐਨ ਬਿਲਕੁਲ ਨੀਚੇ ਤੱਕ ਆਪਣੇ ਇਹ ਕਵਰ ਹੋ ਗਿਆ। ਦੇਖੋ, ਆਪਣੇ ਇਹਦੇ 'ਚ ਇਲਾਸਟਿਕ ਪਾਈ ਹੈ ਜਿਹੜੀ, ਬਿਲਕੁਲ ਕਵਰ ਹੋ ਗਿਆ ਇਹ। ਇਸ ਤਰੀਕੇ ਨਾਲ ਨਾ ਤੁਸੀਂ AC ਦੇ ਕਵਰ ਹਨਾ ਘਰ ਵਿੱਚ ਬਣਾ ਸਕਦੇ ਹੋ। ਦੇਖੋ, ਉਤਾਰਨਾ ਵੀ ਸੁਖਾਲਾ ਇਹ ਤੇ ਚੜਾਉਣਾ ਵੀ ਇਹਦੇ ਉੱਪਰ ਸੁਖਾਲਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ ਆਪਣੇ ਪੱਖਿਆਂ ਦੇ ਕਵਰ ਲੈ ਕੇ। ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।